ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਕੁਰਾਲੀ ਦੇ ਵਿੱਚ ਪਹੁੰਚੇ ਹਾਂ ਅਸੀਂ, ਜਿੱਥੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ, ਉਹਨਾਂ ਨੂੰ ਯਾਦ ਕਰਦਿਆਂ ਇੱਥੇ ਸਮਾਗਮ ਚੱਲ ਰਿਹਾ ਹੈ। ਤੇ ਆਓ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਇੱਥੇ ਲੰਗਰ ਵੀ ਚੱਲ ਰਹੇ ਨੇ, ਢਾਡੀ ਜਥੇ ਵੀ ਲੱਗੇ ਹੋਏ ਨੇ ਅਤੇ ਜੋ ਬੱਚੇ ਇੱਥੇ ਸੇਵਾ ਕਰ ਰਹੇ ਨੇ, ਛੋਟੇ ਛੋਟੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੈ ਸੇਵਾ ਕਰਨ ਦਾ। ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਛੋਟੇ ਬੱਚਿਆਂ ਦਾ ਕੀ ਕਹਿਣਾ।
ਸਿਰਜ ਉਸ ਧਰਤੀ ਨੂੰ ਲੱਖ ਵਾਰੀ, ਪੰਛੀ ਸਿਰਜ ਉਸ ਧਰਤੀ ਨੂੰ ਲੱਖ ਵਾਰੀ, ਚਿਣਿਆ ਹੋਇਆ ਦਸ਼ਮੇਸ਼ ਜੀ ਦਾ ਦਿਲ ਜਿੱਥੇ। ਸੋ ਸਾਧ ਸੰਗਤ ਜੀ, ਉਹਨਾਂ ਪੂਰਿਆਂ ਦੀ ਗੱਲ ਕਰਨੀ ਸਾਡੇ ਵਰਗੇ ਅਧੂਰੇ ਮਨੁੱਖ ਦੇ ਗੱਲ ਬਸ ਦੀ ਗੱਲ ਨਹੀਂ। ਤੇ ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਸਾਰੀ ਸੇਵਾ ਲੇਖੇ ਚ ਲਾਣ। ਮੈਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ ਦੇਵਤਿਆਂ ਦੇ ਵਾਂਗ ਸਮਾਧੀਆਂ ਲਾ ਕੇ ਸਾਧ ਸੰਗਤ ਜੀ ਬੈਠ ਕੇ ਗੁਰ ਇਤਿਹਾਸ ਸਰਵਣ ਕੀਤਾ ਸੀ। ਨਾਲ ਨਾਲ ਇਤਿਹਾਸ ਨੂੰ ਮੱਥਾ ਟੇਕਦਿਆਂ ਹੋਇਆਂ ਮਾਇਆ ਵੀ ਦਿੱਤੀ। ਸਤਿਗੁਰ ਪਾਤਸ਼ਾਹ ਸਾਰਿਆਂ ਦੀ ਮਾਇਆ ਸਫਲੀ ਕਰੇ, ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਬਾਣੀ ਦੀ ਦਾਤ ਬਖਸ਼ਿਸ਼ ਕਰਨ। ਸੋ ਮੈਂ ਧੰਨਵਾਦੀ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਕੱਤਰ ਜੀ ਸਾਹਿਬਾਨ, ਜਿਨ੍ਹਾਂ ਨੇ ਫੋਨ ਦੇ ਉੱਤੇ ਹੁਕਮ ਲਾ ਕੇ ਆਪ ਜੀ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦਿਦਾਰੇ ਤੇ ਜੋੜੇ ਝਾੜਨ ਦੀ ਸੇਵਾ ਦਾ ਮੌਕਾ ਬਖਸ਼ਿਆ। ਸੋ ਤਹਿ ਤਹਿ ਦਿਲੋਂ ਧੰਨਵਾਦ ਹੈ, ਧੰਨਵਾਦੀ ਹਾਂ ਇਹਨਾਂ ਦਾ, ਸਮੁੱਚੀ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਮੁੱਚੇ ਹੀ ਸੇਵਾਦਾਰਾਂ ਦਾ, ਸਾਰੀਆਂ ਸੰਗਤਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇਹ ਤੁਹਾਡਾ ਹੀ ਪਿਆਰ ਹੈ ਸਾਧ ਸੰਗਤ ਜੀ, ਜਿਹੜੇ ਪ੍ਰਬੰਧਕ ਸਾਰੇ ਪ੍ਰਬੰਧ ਕਰਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ, ਅਸੀਸਾਂ। ਬੁਲਾਓ ਜੀ ਫਤਿਹ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਛੋਟਾ ਜਿਹਾ ਯਤਨ ਸੀ ਸਾਹਿਬਜ਼ਾਦੇ ਦੀ ਯਾਦ ਨੂੰ ਮਨਾਉਣ ਦਾ, ਕਿਉਂਕਿ ਹਰ ਸਾਲ ਆਪਾਂ ਮਨਾਉਂਦੇ ਹਾਂ। ਸੰਗਤਾਂ ਲੰਗਰ ਹੁੰਦਾ ਹੈ ਗੁਰੂ ਦਾ ਫਤਿਹਗੜ੍ਹ ਸਾਹਿਬ, ਸੰਗਤਾਂ ਕਰਦੀਆਂ ਨੇ ਸੇਵਾਵਾਂ ਅਤੇ ਉਸ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਕਰਦੀਆਂ ਨੇ। ਇਸ ਬਾਰੇ ਪਹਿਲੀ ਵਾਰ ਮਨ ਦੇ ਵਿੱਚ ਆਇਆ ਸੀ, ਸੋ ਬੇਨਤੀ ਕੀਤੀ ਪ੍ਰਧਾਨ ਜੀ ਨੂੰ ਕਿ ਅਸੀਂ ਇਹ ਸਮਾਗਮ ਕਰਨਾ ਹੈ। ਉਹਨਾਂ ਨੇ ਪ੍ਰਵਾਨਗੀ ਦਿੱਤੀ ਤੇ ਅੱਜ ਦਾ ਸਮਾਗਮ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਕੀਤਾ ਹੈ।
ਇਸ ਸਮਾਗਮ ਨੂੰ ਮਨਾਉਂਦਿਆਂ ਹੋਇਆਂ ਬੇਅੰਤ ਤਰੁੱਟੀਆਂ ਰਹਿ ਜਾਂਦੀਆਂ ਨੇ, ਅਵਗਿਆ ਹੋ ਜਾਂਦੀਆਂ ਨੇ। ਮਹਾਰਾਜ ਉਹ ਮਹਾਨ ਸ਼ਹੀਦ ਅੱਗੇ ਤੋਂ ਆਪਣੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਸਭ ਨੂੰ ਸੇਵਾ ਲੈਣ।
ਕੀ ਨਾਮ ਹੈ ਤੁਹਾਡਾ?
ਪਵਨਵੀਰ ਸਿੰਘ ਜੀ।
ਅੱਛਾ, ਅੱਜ ਕਿੱਥੇ ਪਹੁੰਚੇ ਤੁਸੀਂ?
ਅ, ਕੁਰਾਲੀ ਗੁ- ਹਰਿ ਗੋਬਿੰਦਗੜ੍ਹ ਗੁਰਦੁਆਰੇ।
ਗੁਰਦੁਆਰਾ ਸਾਹਿਬ ਦੇ ਵਿੱਚ। ਅੱਛਾ, ਕੀ ਕਰ ਰਹੇ ਤੁਸੀਂ ਅੱਜ?
ਸੇਵਾ ਕਰਦੇ ਸਬਜ਼ੀ।
ਸੇਵਾ ਕਰ ਰਹੇ ਆ ਲੰਗਰ ਦੀ?
ਹਾਂਜੀ। ਹਾਂਜੀ।
ਅੱਛਾ, ਕੀ ਵ- ਵਰਤਾ ਰਹੇ ਤੁਸੀਂ?
ਸਬਜ਼ੀ।
ਸਬਜ਼ੀ।
ਗਾਜਰ ਗੋਭੀ ਮਿਕਸ।
ਗਾਜਰ ਗੋਭੀ।
ਹਾਂਜੀ।
ਅੱਛਾ, ਸੇਵਾ ਕਰਕੇ ਤੁਹਾਨੂੰ ਕੀ ਕੀ ਲੱਗਦਾ? ਕੋਈ ਵਧੀਆ ਵਧੀਆ ਲੱਗਦਾ?
ਵਧੀਆ ਵਧੀਆ ਲੱਗਦਾ ਜੀ। ਹਾਂਜੀ।
ਅੱਗੇ ਕਰਦੇ ਰਹਿੰਦੇ ਸੇਵਾ?
ਹਾਂਜੀ।
ਅੱਛਾ।
ਹਾਂਜੀ।
ਕਦੋਂ ਕਦੋਂ ਕਰਦੇ ਹੁੰਦੇ ਆ?
ਸੰਗਰਾਂਦ ਨੂੰ ਆਉਂਦੇ ਹੁੰਦੇ ਗੁਰਦੁਆਰੇ, ਤਦ ਕੋਈ ਉਹ ਢਾਡੀ ਜਥਾ ਲੱਗਦਾ, ਤਦ ਵੀ ਕੋ- ਕੋਈ ਨਾ ਕੋਈ ਸੇਵਾ ਕਰਦੇ ਰਹਿੰਦੇ ਜੀ।
ਕਰਦੇ ਰਹਿੰਦੇ ਆ। ਤੁਹਾਡਾ ਕੀ ਨਾਮ ਹੈ?
ਪਰਮਵੀਰ ਸਿੰਘ ਜੀ।
ਤੁਸੀਂ ਵੀ ਸੇਵਾ ਕਰ ਰਹੇ?
ਹਾਂਜੀ।
ਅੱਛਾ, ਇਹ ਕਦੋਂ ਕਦੋਂ ਕਰਦੇ ਹੁੰਦੇ ਆ ਪਤਾ?
ਜਦ ਆਉਂਦੇ ਹੁੰਦੇ ਜੀ।
ਅੱਛਾ, ਜਦ ਵੀ ਮਤਲਬ ਕਿ ਕੋਈ ਪ੍ਰੋਗਰਾਮ ਹੁੰਦਾ ਗੁਰਦੁਆਰੇ 'ਚ ਤੁਸੀਂ ਆਉਂਦੇ ਹੀ ਹੁੰਦੇ ਆ?
ਹਾਂਜੀ।
ਅੱਛਾ, ਵੈਸੇ ਵੀ ਆ ਜਾਂਦੇ ਮੱਥਾ ਟੇਕਣ ਤੁਸੀਂ?
ਹਾਂਜੀ।
ਆਉਂਦੇ ਰਹਿੰਦੇ ਆ। ਹਾਂ, ਸੇਵਾ ਕਰਨ ਦੇ ਨਾਲ ਕੀ ਮਿਲਦਾ?
ਕਰਮਾਂ ਦਾ ਫਲ ਮਿਲਦਾ ਜੀ।
ਕਰਮਾਂ ਦਾ ਫਲ ਮਿਲਦਾ।
ਹਾਂਜੀ।
ਠੀਕ ਹੈ, ਸੇਵਾ ਕਰਨੀ ਚਾਹੀਦੀ ਆ।
ਹਾਂਜੀ, ਸਾਰਿਆਂ ਨੂੰ ਕਰਨੀ ਚਾਹੀਦੀ ਜੀ।
ਸਾਰਿਆਂ ਨੂੰ ਕਰਨੀ ਚਾਹੀਦੀ।
ਹਾਂਜੀ।
ਠੀਕ ਹੈ, ਸੋ ਸੇਵਾ ਦਾ ਫਲ ਮਿਲਦਾ ਰਹਿੰਦਾ ਨਾ?
ਹਾਂਜੀ।
ਓਕੇ, ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
ਸੈਵਨਥ।
ਤੁਸੀਂ?
ਸੈਵਨਥ ਜੀ।
ਓਕੇ, ਵਾਹਿਗੁਰੂ ਜੀ ਕਾ ਖਾਲਸਾ,
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਸੋਨਮ।
ਅੱਜ ਕਿੱਥੇ ਆਏ ਤੁਸੀਂ?
ਅੱਜ ਅਸੀਂ ਗੁਰਦੁਆਰੇ ਵਿੱਚ ਆਏ ਹਾਂ।
ਅੱਛਾ, ਕੀ ਹੈ ਇੱਥੇ?
ਇੱਥੇ ਅੱਜ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਾਠ ਹੈ।
ਓਕੇ, ਤੁਸੀਂ ਸੇਵਾ ਕਰ ਰਹੇ ਹੋ ਲੰਗਰ ਦੇ ਵਿੱਚ?
ਹਾਂਜੀ।
ਕੀ ਵਰਤਾ ਰਹੇ?
ਅਸੀਂ ਪ੍ਰਸ਼ਾਦਾ ਵਰਤਾ ਰਹੇ ਹਾਂ।
ਪ੍ਰਸ਼ਾਦਾ ਵਰਤਾ ਰਹੇ ਆ।
ਹਾਂਜੀ।
ਓਕੇ, ਅੱਗੇ ਵੀ ਸੇਵਾ ਕਰਦੇ ਰਹਿੰਦੇ ਤੁਸੀਂ?
ਹਾਂਜੀ।
ਸੇਵਾ ਕਰਕੇ ਕੀ ਮਿਲਦਾ ਆਪਾਂ ਨੂੰ?
ਸਾਨੂੰ ਸ਼ੇ- ਸੇਵਾ ਕਰਕੇ ਬੜਾ ਸਕੂਨ ਆਉਂਦਾ ਹੈ।
ਸਕੂਨ ਆਉਂਦਾ।
ਹਾਂਜੀ।
ਠੀਕ ਹੈ, ਵਧੀਆ ਲੱਗਦਾ ਸੇਵਾ ਕਰਕੇ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਾਮ ਹੈ ਤੁਹਾਡਾ?
ਗੁਰਸੀਰਤ ਕੌਰ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਕੀ ਹੈ ਇੱਥੇ?
ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਖੰਡ ਪਾਠ।
ਹਾਂ, ਤੁਸੀਂ ਸੇਵਾ ਵੀ ਕਰ ਰਹੇ ਹੋ ਇੱਥੇ?
ਹਾਂਜੀ।
ਕਾਫੀ ਦੇਰ ਤੋਂ ਮੈਂ ਦੇਖਿਆ ਤੁਸੀਂ ਲੱਗੇ ਹੋਏ ਆ ਸੇਵਾ ਕਰਨ।
ਮੈਂ ਹਮੇਸ਼ਾ ਹੀ ਕਰਦੀ ਹੁੰਦੀ ਹਾਂ।
ਹਮੇਸ਼ਾ ਹੀ ਕਰਦੇ ਹੁੰਦੇ ਆ?
ਹਾਂਜੀ।
ਅੱਛਾ, ਅਹ ਸੇਵਾ ਕਰਨ ਦਾ ਫਲ ਵੀ ਮਿਲਦਾ ਹੁੰਦਾ?
ਹਾਂਜੀ।
ਅੱਛਾ, ਕਿ ਤੁਹਾਨੂੰ ਕੀ ਲੱਗਦਾ ਸੇਵਾ ਕਰਕੇ?
ਮੈਨੂੰ ਬਹੁਤ ਅੱਛਾ ਲੱਗਦਾ ਹੈ।
ਬਹੁਤ ਅੱਛਾ ਲੱਗਦਾ।
ਹਾਂਜੀ।
ਅੱਛਾ, ਪੜ੍ਹਦੇ ਵੀ ਹੁੰਦੇ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
ਸੈਕਿੰਡ।
ਸੈਕੰਡ 'ਚ। ਕਿਹੜੇ ਸਕੂਲ 'ਚ?
ਸ਼੍ਰੀ ਗੁਰੂ ਰਾਮਦਾਸ ਪਬਲਿਕ ਸਕੂਲ ਕੁਰਾਲੀ।
ਓਕੇ, ਸੇਵਾ ਵੀ ਕਰਦੇ ਆ ਗੁਰਦੁਆਰੇ 'ਚ?
ਹਾਂਜੀ।
ਹਰ ਪ੍ਰੋਗਰਾਮ?
ਕੀਰਤਨ ਸਿੱਖਦੀ ਹਾਂ।
ਕੀ?
ਕੀਰਤਨ ਵੀ ਸਿੱਖਦੀ ਹਾਂ।
ਕੀਰਤਨ ਵੀ ਸਿੱਖਦੇ ਆ ਤੁਸੀਂ?
ਹਾਂਜੀ।
ਅੱਛਾ, ਜਿਹੜਾ ਇੱਥੇ ਸਿਖਾਇਆ ਜਾਂਦਾ ਬੱਚਿਆਂ ਨੂੰ?
ਹਾਂਜੀ।
ਓਕੇ, ਕਿਹੜੇ ਕਿਹੜੇ ਦਿਨ ਆਉਂਦੇ ਹੁੰਦੇ ਕੀਰਤਨ ਸਿੱਖਣ?
Sunday, Monday, Wednesday, Friday, Saturday.
Okay, ਅਹ ਦੋ ਬੋਲ ਸ਼ਬਦ ਸੁਣਾਓ ਕੋਈ ਵੀ ਥੋੜਾ ਜਿਹਾ।
ਕਵਣ ਸੰਜੋਗ ਮਿਲੋ ਪ੍ਰਭ ਆਪਣੇ, ਕਵਣ ਸੰਜੋਗ ਮਿਲੋ ਪ੍ਰਭ ਆਪਣੇ, ਪਲ ਪਲ ਨਿਮਖ ਸਦਾ ਹਰ ਜਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ।
ਅੱਜ ਤੁਸੀਂ ਗੁਰਦੁਆਰੇ ਆ ਕੇ ਕੀ ਕੀ ਕੀਤਾ ਜੀ?
ਅੱਜ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਮੋਰਿੰਡਾ ਰੋਡ ਕੁਰਾਲੀ ਵਿਖੇ ਚਾਰੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲ ਦੇ ਸੰਬੰਧ ਵਿੱਚ ਦੋ ਅਖੰਡ ਪਾਠ ਸਾਹਿਬ ਦੇ ਭੋਗ ਪਏ। ਇੱਕ ਦਾ ਅਖੰਡ ਪਾਠ ਸਾਹਿਬ ਦੇ ਪਹਿਲਾਂ ਦੋ- ਪਰਸੋਂ ਭੋਗ ਪਏ ਤੇ ਪਰਸੋਂ ਆਰੰਭ ਹੋ ਕੇ ਅੱਜ ਅ, ਸਾਰੀ ਸੰਗਤ ਨੂੰ ਇਕੱਤਰ ਹੋ ਕੇ ਢਾਡੀ ਦਰਬਾਰ ਹੋਇਆ ਤੇ ਸੰਗਤਾਂ ਇਕੱਤਰ ਹੋਈਆਂ। ਸਮੂਹ ਸੰਗਤਾਂ ਨੇ ਰਲ ਮਿਲ ਕੇ ਲੰਗਰ ਬਣਾਏ। ਲੰਗਰ ਪਾ ਪ੍ਰਸ਼ਾਦੇ ਦਾ ਦਾਲ, ਸਬਜ਼ੀ, ਖੀਰ, ਲੰਗਰ ਚੱਲ ਰਿਹਾ। ਸਮੂਹ ਸੰਗਤਾਂ ਨੇ ਇਕੱਤਰ ਹੋ ਕੇ ਨੌਜਵਾਨ ਬੱਚਿਆਂ ਨੇ, ਬਜ਼ੁਰਗਾਂ ਨੇ ਆਪ ਹੱਥੀਂ ਸੇਵਾ ਕਰਕੇ ਲਾਹੇ ਪ੍ਰਾਪਤ ਕੀਤੇ ਅਤੇ ਸਾਰੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ, ਗੁਰਸਿੱਖੀ ਸੰਭਾਲਣੀ ਚਾਹੀਦੀ ਹੈ, ਅੰਮ੍ਰਿਤ ਵੇਲਾ। ਅਤੇ ਸਾਰਿਆਂ ਨੂੰ ਬਹੁਤ ਬਹੁਤ ਮਹਾਰਾਜ ਕਿਰਪਾ ਕਰਨ। ਗੁਰਸਿੱਖੀ ਬਹੁਤ ਮਹਿੰਗੀ ਹੈ, ਗੁਰਸਿੱਖੀ ਜੀਵਨ ਜੇ ਮਿ- ਮਿਲੇ ਅਤੇ ਸਾਰੇ ਬੱਚਿਆਂ ਨੂੰ ਅੰਮ੍ਰਿਤ ਵੇਲਾ ਸੇਵਾ ਸਿਮਰਨ ਨਿਤਨੇਮ ਦੀਆਂ ਦਾਤਾਂ ਬਖਸ਼ਣ। ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਗੋਬਿੰਦਗੜ੍ਹ ਸਾਹਿਬ ਅਤੇ ਨੌਜਵਾਨ ਸਭਾ, ਸਾਰੀਆਂ ਬੀਬੀਆਂ ਸੁਖਮਨੀ ਸਾਹਿਬ ਵਾਲੀਆਂ, ਸਾਰੀ ਸੰਗਤ ਇਲਾਕੇ ਦੀ ਇਕੱਠੀ ਹੋਈ ਆ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।